ਜਿੱਥੇ ਕਿ ਪੂਰੇ ਸਾਲ ਦੇ ਵਿੱਚ ਕ੍ਰਿਸਚਨ ਭਾਈਚਾਰੇ ਵੱਲੋਂ ਕ੍ਰਿਸਮਸ ਦਾ ਤਿਉਹਾਰ ਹੈ, ਜੋ ਕਿ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਇਹ ਜਦੋਂ ਨਵੰਬਰ ਖਤਮ ਹੁੰਦਾ ਅਤੇ ਜਦੋਂ ਦਸੰਬਰ ਸ਼ੁਰੂ ਹੁੰਦਾ ਹੈ, ਇਸ ਦੌਰਾਨ ਕ੍ਰਿਸਚਨ ਭਾਈਚਾਰੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲਦੀ ਹੈ ਅਤੇ ਇਸ ਦੌਰਾਨ 25 ਦਸੰਬਰ ਤੱਕ ਕ੍ਰਿਸਮਸ ਨੂੰ ਲੈ ਕੇ ਅਲੱਗ-ਅਲੱਗ ਤਰੀਕੇ ਦੇ ਪ੍ਰਬੰਧ ਵੀ ਕੀਤੇ ਜਾਂਦੇ ਹਨ। ਉਸਦੇ ਉਪਲਕਸ਼ ਦੇ ਵਿੱਚ ਅੱਜ ਇੱਕ ਮੇਲਾ ਕਰਵਾਇਆ ਗਿਆ, ਜੋ ਕਿ CNI Calvary church ਅਤੇ ਡਾਇਓਸਿਸ ਆਫ ਚੰਡੀਗੜ੍ਹ CNI ਵੱਲੋਂ ਕਰਵਾਇਆ ਗਿਆ ਅਤੇ ਜੋ ਮੇਲਾ ਅੱਜ ਕਰਵਾਇਆ ਗਿਆ, ਇਸ ਨੂੰ ਕ੍ਰਿਸਮਸ ਦੇ ਨਾਮ ਤੋਂ ਜਾਣਿਆ ਜਾਂਦਾ ਹੈ ਅਤੇ ਇਸ ਦੇ ਨਾਲ ਨਾਲ ਹੀ ਲੁਧਿਆਣਾ ਵਾਸੀਆਂ ਨੂੰ ਅਤੇ ਖਾਸ ਕਰਕੇ ਲੁਧਿਆਣਾ ਜ਼ਿਲ੍ਹੇ ਦੇ ਸਾਰੇ ਕਮਿਊਨਿਟੀ ਨੂੰ 14 ਦਸੰਬਰ 2024 ਵਿੱਚ ਨਿਕਲਣ ਵਾਲੀ ਸ਼ੋਭਾ ਯਾਤਰਾ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰ ਨਾਲ ਗੱਲਬਾਤ ਕਰਦੇ ਇਸ ਸੰਬੰਧ ਵਿੱਚ ਹੋਰ ਕੀ ਕਿਹਾ ਗਿਆ।
ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਸਾਰੇ ਸਾਲ ਦੇ ਵਿੱਚ ਕ੍ਰਿਸਚਨ ਕਮਿਊਨਿਟੀ ਦੇ ਲਈ ਇੱਕੋ ਦਿਹਾੜਾ ਮਨਾਇਆ ਜਾਂਦਾ ਹੈ, ਜਿਸ ਨੂੰ ਅਸੀਂ ਕ੍ਰਿਸਮਸ ਕਹਿੰਦੇ ਹਾਂ। ਜਦੋਂ ਨਵੰਬਰ ਮਹੀਨੇ ਦਾ ਐਂਡ ਹੁੰਦਾ ਹੈ ਤੇ ਦਸੰਬਰ ਦੀ ਸ਼ੁਰੂਆਤ ਹੁੰਦੀ ਹੈ, ਸਾਰੀ ਕਮਿਊਨਿਟੀ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਅਤੇ ਇੱਕ ਤਰੰਗ ਚੱਲ ਪੈਂਦੀ ਹੈ, ਜਿਹਦੇ ਵਿੱਚ ਸਮਝ ਲਓ ਵੀ 25 ਦਸੰਬਰ ਦਾ ਟਾਈਮ ਜਿਹੜਾ ਅਸੀਂ ਸਾਲ ਭਰ ਉਡੀਕਦੇ ਹਾਂ, ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਉਸੇ ਯਾਦ ਦੇ ਵਿੱਚ ਉਹਨੂੰ ਚੇਤੇ ਕਰਾਉਣ ਦੇ ਲਈ ਅੱਜ ਇੱਥੇ ਇੱਕ ਮੇਲਾ ਕਰਾਇਆ ਗਿਆ ਹੈ, ਜਿਹੜਾ CNI Calvary church ਤੇ ਡਾਇਸਿਸ ਆਫ ਚੰਡੀਗੜ੍ਹ CNI ਵੱਲੋਂ ਕਰਵਾਇਆ ਗਿਆ। ਇਸ ਨੂੰ ਕ੍ਰਿਸਮਸ ਦੇ ਮੇਲੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਸ ਦੇ ਨਾਲ ਨਾਲ ਹੀ ਅਸੀਂ ਲੁਧਿਆਣਾ ਵਾਸੀਆਂ ਨੂੰ ਤੇ ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਦੀ ਸਾਰੀ ਕਮਿਊਨਿਟੀ ਨੂੰ, ਚਾਹੇ ਉਹ ਕਿਸੇ ਵੀ ਡਿਨੋਮੀਨੇਸ਼ਨ ਦੀ ਹੈ, ਅਸੀਂ ਰੋਮਨ ਕੈਥੋਲਿਕ ਕਹੀਏ, ਅਸੀਂ ਪ੍ਰੋਟੈਸਟੈਂਟ ਕਹੀਏ, ਅਸੀਂ ਪੈਂਟੀਕੋਸਟਲ ਚਰਚ ਕਹੀਏ, ਪਰ ਸਾਡਾ ਇੱਕੋ ਹੀ ਸਰੀਰ ਪ੍ਰਭੂ ਯੀਸੂ ਮਸੀਹ ਹੈ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਤਾਂ ਉਹਨਾਂ ਨੂੰ ਫੋਲੋ ਕਰਦੇ ਹਾਂ ਤਾਂ ਉਹਨਾਂ ਨੂੰ ਆਪਣਾ ਪ੍ਰਭੂ ਕਹਿ ਕੇ ਸੰਬੋਧਿਤ ਕਰਦੇ ਹਾਂ ਤੇ ਸਾਡੀ ਸਾਰੀ ਦੁਨੀਆ ਦੀ ਕ੍ਰਿਸਚਨ ਕਮਿਊਨਿਟੀ ਲਈ ਉਹ ਪ੍ਰਭੂ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅੱਜ ਸਾਰੇ ਰਲ ਕੇ ਅੱਜ ਸਾਡੇ ਬਹੁਤ ਹੀ ਆਦਰਨੀय ਪਾਸਟਰ ਕੋਸ਼ੀ ਜੀ, ਪਾਸਟਰ ਆਈਜ਼ਕ ਦੱਤਾ ਜੀ, ਸਾਡੇ ਬਾਬੂ ਸੈਮੂਅਲ ਜੀ, ਸਾਡੇ ਯੂਕੇ ਤੋਂ ਬਹੁਤ ਹੀ ਜੁਝਾਰੂ ਅਤੇ ਕੌਮ ਨੂੰ ਪਿਆਰ ਕਰਨ ਵਾਲੇ ਸਾਡੇ ਵੱਡੇ ਭਰਾ ਪੌਲ ਸਹੋਤਾ ਜੀ, ਜਿਹੜੇ ਸਪੈਸ਼ਲ ਇਸ ਸਮਾਗਮਾਂ ਦੇ ਵਿੱਚ ਪਾਰਟੀਸਪੇਟ ਕਰਨ ਦੇ ਲਈ ਆਏ ਆ ਤੇ ਜਾਗਰੂਕਤਾ ਤੇ ਏਕਤਾ ਦੇ ਲਈ ਉਹਨਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ ਤੇ ਇੱਕ ਮੈਸੇਜ ਦੇ ਰਹੇ ਆ ਕਿ 14 ਦਸੰਬਰ 2024 ਦੀ ਜਿਹੜੀ ਸ਼ੋਭਾ ਯਾਤਰਾ ਆ, ਆਓ ਅਸੀਂ ਰਲ ਮਿਲ ਕੇ ਇਹ ਸ਼ੋਭਾ ਯਾਤਰਾ ਮਨਾਈਏ ਤੇ ਅਸੀਂ ਸਮਾਜ ਨੂੰ ਪ੍ਰਭੂ ਯੀਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦਈਏ, ਜਿਹਦੇ ਵਿੱਚ ਪ੍ਰਭੂ ਯੀਸੂ ਮਸੀਹ ਦੇ ਜਨਮ ਦੇ ਨਾਲ ਸੰਬੰਧਿਤ ਝਾਂਕੀਆਂ, ਕੈਰਲਸ ਅਤੇ ਇਹਦੇ ਨਾਲ ਨਾਲ ਹੀ ਅਸੀਂ ਉਹ ਭਾਈਚਾਰਕ ਸਾਂਝ ਦੱਸਣੀ ਚਾਹੁੰਦੇ ਹਾਂ ਜਿਹੜੀ ਪਿਛਲੇ ਦਸ਼ਕ 'ਚ ਸਾਡੀ ਸਾਰੇ ਭਾਈਚਾਰਿਆਂ ਦੇ ਨਾਲ ਮਿਲ ਕੇ ਚੱਲਦੀ ਆਈ ਹੈ। ਚਾਹੇ ਕੋਈ ਜਾਤੀ ਹੈ, ਚਾਹੇ ਕੋਈ ਵਰਗ ਹੈ ਤੇ ਚਾਹੇ ਕੋਈ ਧਰਮ ਹੈ, ਇਹ ਹਮੇਸ਼ਾ ਹੀ ਇਕੱਠੇ ਰਹੇ ਆ ਤੇ ਅੱਗੇ ਵੀ ਇਕੱਠੇ ਰਹਿਣਗੇ। ਆਓ ਅਸੀਂ ਭਾਈਚਾਰਕ ਸਾਂਝ ਦਾ ਇਹ ਵਿਗਲ ਵਜਾਈਏ ਤੇ 14 ਦਸੰਬਰ 2024 ਨੂੰ ਸ਼ੋਭਾ ਯਾਤਰਾ ਦਾ ਹਿੱਸਾ ਬਣੀਏ। ਤਨ ਮਨ ਧਨ ਦੇ ਨਾਲ ਇਸ ਸ਼ੋਭਾ ਯਾਤਰਾ ਦਾ ਸਹਿਯੋਗ ਦਿਓ ਤੇ ਸਾਰੇ ਇੱਕ ਦੂਜੇ ਨੂੰ ਕਹੋ ਕਿ ਆਓ, ਇਹ ਆਪਣੀ ਸ਼ੋਭਾ ਯਾਤਰਾ ਹੈ, ਅਸੀਂ ਮਿਲਣਾ ਆ। ਮੈਂ ਖਾਸ ਕਰਕੇ ਯੂਥ, ਸਾਡੇ ਯੂਥ ਨਿਖਿਲ ਜੀ, ਸਾਡੇ ਯੂਥ ਸੈਮ ਜੀ ਤੇ ਸਾਡੇ ਪਰਮਿੰਦਰ ਜੀ ਅਤੇ ਹੋਰ ਸਾਰੀ ਯੂਥ ਦੀ ਟੀਮ, ਜਿਹੜੀ ਨੌਜਵਾਨ ਦੇ ਕੰਧਿਆਂ ਤੇ ਹੀ ਕੌਮ ਦਾ ਭਾਰ ਹੁੰਦਾ ਹੈ, ਉਹਨਾਂ ਨੂੰ ਸਾਰਿਆਂ ਨੂੰ ਇਨਵਾਈਟ ਕਰਦਾ ਹੈ। ਆਓ ਅਸੀਂ ਪ੍ਰਭੂ ਯੀਸੂ ਮਸੀਹ ਦੇ ਕੈਰਲਸ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਨਾਲ ਸਾਂਝੇ ਕਰਨੇ ਤੇ 14 ਤਰੀਕ ਨੂੰ ਅਸੀਂ ਇਸੇ ਜਗ੍ਹਾ ਇੱਥੇ ਇਕੱਠੇ ਹੋਣਾ।
ਅੱਜ ਅਸੀਂ ਖਾਸ ਕਰਕੇ CNI church, Calvary church ਦੇ ਵਿੱਚ ਆਏ ਹਾਂ। ਇੱਥੇ ਹਰ ਸਾਲ ਦੇ ਸਾਲ ਇਹ ਮੇਲਾ ਮਨਾਇਆ ਜਾਂਦਾ ਹੈ ਔਰ ਇਹਦੇ ਵਿੱਚ ਸਾਰੇ ਸਟੇਜ ਦੇ ਵਿੱਚੋਂ ਪਾਦਰੀ ਬੁਲਾਏ ਜਾਂਦੇ ਹਨ, ਬਿਸ਼ਪ ਬੁਲਾਏ ਜਾਂਦੇ ਹਨ। ਉਹਦੇ ਵਿੱਚ ਸਾਨੂੰ ਵੀ ਆਉਣ ਦਾ ਮੌਕਾ ਮਿਲਿਆ ਹੈ। ਸਾਡੇ ਨਾਲ ਪ੍ਰਧਾਨ ਐਲਬਰਟ ਦੁਆ ਜੀ ਮੈਨੂੰ ਨਾਲ ਲੈ ਕੇ ਆਏ, ਪੌਲ ਸੋਤਾ ਜੀ ਔਰ ਸਾਡੇ ਪ੍ਰਧਾਨ ਜੌਨਸਨ ਗਿੱਲ ਜੀ। ਔਰ ਅਸੀਂ ਇਹ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡੀ 14 ਦਸੰਬਰ ਨੂੰ ਸ਼ੋਭਾ ਯਾਤਰਾ ਜਿਹੜੀ ਆ ਔਰ ਹਰ ਸਾਲ ਦੇ ਸਾਲ ਇਹ ਚੱਲਦੀ ਆ ਰਹੀ ਆ। ਔਰ ਇਹ ਸ਼ੋਭਾ ਯਾਤਰਾ ਜਿਹੜੀ ਆ CNI church ਦੀ ਕਲਵਰੀ ਚਰਚ ਤੋਂ ਸ਼ੁਰੂ ਹੋ ਕੇ ਸਲੀਮ ਟਾਵਰੀ, ਸਲੀਮ ਟਾਵਰੀ ਤੋਂ ਸਿੱਧੀ ਹੋਲੀ ਕ੍ਰੋਸ ਚਰਚ ਦੇ ਵਿੱਚ ਸਮਾਪਤ ਹੋਵੇਗੀ। ਔਰ ਉਹਦੇ ਵਿੱਚ ਅਸੀਂ ਸਾਰੀਆਂ ਸੰਗਤਾਂ ਨੂੰ, ਸਾਰੀਆਂ ਕਲੀਸਿਆਵਾਂ ਨੂੰ, ਸਾਰੇ ਆਪਣੇ ਪ੍ਰੀਸਟ ਸਾਹਿਬਾਨਾਂ ਨੂੰ, ਔਰ ਉਹ ਸਾਡੇ ਨਾਲ ਨੇ, ਸਾਡੀ ਅਗਵਾਈ ਕਰ ਰਹੇ ਨੇ ਔਰ ਅਸੀਂ ਸਾਰੇ ਰਲ ਕੇ ਇਹ ਸ਼ੋਭਾ ਯਾਤਰਾ ਜਿਹੜੀ ਆ ਹੋਲੀ ਕ੍ਰੋਸ ਚਰਚ ਸਰਾਭਾ ਨਗਰ ਵਿੱਚ ਸਮਾਪਤ ਕਰ ਰਹੇ।
Praise the Lord. सबको जय मसीह की। और प्रभु का आगमन का देरी है तो क्रिसमस का त्यौहार जो है ludhiana शहर का सारे क्रिश्चियन समूह जो भाईचारे मिलकर 14 दिसंबर को करने का पूरा योजना बनाया। उसमें सभी चर्चेस का योगदान हमें मिला है, मिल रहा है और हमारा उम्मीद है कि हज़ारों के तादाद में लोग जो है कलवरी CNI church से शुरू कर कर सराभा नगर रोमन कैथोलिक चर्च में उसका समाप्ति होगा। उसके दरमियान इस ludhiana शहर का और आसपास का जगहों से सारे कलीसियाएँ, सारे विश्वासियाँ, सारे पादरी लोग यहाँ पर उसमें शामिल होगा और यीशु मसीह का जन्म का खुशी हम चाहते हैं कि शहर का हर जगह में फैलाए। इसके लिए हम लोग कोशिश में हैं। मेरा नाम pastor Koshi, council of Ludhiana churches का चेयरमैन हूँ।
ਮੇਰਾ ਨਾਮ ਆਈਜ਼ਕ ਦੱਤਾ ਹੈ। ਸਾਰੀ ਕ੍ਰਿਸਚੀਅਨ ਕਮਿਊਨਿਟੀ 14 ਤਰੀਕ ਨੂੰ ਕ੍ਰਿਸਮਸ ਨੂੰ ਸੈਲੀਬ੍ਰੇਟ ਕਰ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚ ਅਸੀਂ ਪਰਮੇਸ਼ਰ ਦੇ ਪਿਆਰ ਦੇ ਬਾਰੇ ਦੱਸਾਂਗੇ। ਯਿਸੂ ਮਸੀਹ ਨੇ ਇਸ ਜਗਤ ਦੇ ਨਾਲ ਪਿਆਰ ਕੀਤਾ ਔਰ ਉਹ ਸਾਰਾ ਸੰਦੇਸ਼ ਅਸੀਂ ਲੈ ਕੇ ਜਾਵਾਂਗੇ ਪੂਰੇ ਸ਼ਹਿਰ ਦੇ ਵਿੱਚ। ਅਸੀਂ ਸਾਰੇ ਚਰਚਸ ਮਿਲ ਕੇ, ਲੁਧਿਆਣੇ ਦੇ ਸਾਰੇ ਚਰਚਸ ਮਿਲ ਕੇ ਇਸ ਕ੍ਰਿਸਮਸ ਨੂੰ ਸੈਲੀਬ੍ਰੇਟ ਕਰ ਰਹੇ ਹਾਂ। Thank you.
ਹਾਂਜੀ, ਗ੍ਰੀਟਿੰਗਸ ਟੂ एवਰੀਵਨ। ਮੇਰਾ ਨਾਮ ਪੌਲ ਸੋਤਾ ਹੈ। ਨਾਰਮਲੀ ਮੈਂ ਰਿਜ਼ਾਈਡ ਕਰਦਾ ਹਾਂ ਲੰਡਨ ਦੇ ਵਿੱਚ। ਅੱਜ ਮੈਨੂੰ ਮੌਕਾ ਮਿਲਿਆ ਇੱਥੇ। ਅਸੀਂ ludhiana ਵਾਸੀ ਸਾਰੇ ਇਕੱਠੇ ਹੋ ਕੇ ਇਸ ਵਾਰ ਸ਼ੋਭਾ ਯਾਤਰਾ 14 ਤਰੀਕ ਨੂੰ ਕੱਢ ਰਹੇ ਹਾਂ, ਜਿਹਦੇ ਵਿੱਚ ਆਲ ਡਿਨੋਮੀਨੇਸ਼ਨ, ਆਲ ਚਰਚਿਸ, ਪਾਸਟਰਸ ਮਿਲ ਕੇ ਅਸੀਂ ਸਭ ਨੂੰ welcome ਕਰਦੇ ਹਾਂ। ਆਲ ਰਿਲੀਜਨਸ ਆਫ ludhiana, ਪੰਜਾਬ ਨੂੰ welcome ਕਰਦੇ ਹਾਂ ਇਸ ਸ਼ੁਭ ਦਿਹਾੜੇ ਦੇ ਉੱਤੇ 14 ਨੂੰ। ਪਲੀਜ਼ ਸਾਡੇ ਨਾਲ ਮਿਲ ਕੇ ਅਸੀਂ ਸ਼ੋਭਾ ਯਾਤਰਾ 'ਚ ਪਲੀਜ਼ ਹਿੱਸਾ ਲਈਓ। Thank you very much to everyone.
ਦੇਖੋ, ਅੱਜ 1 ਦਸੰਬਰ ਹੈ ਔਰ ਇੱਕ ਪਾਕ ਮਹੀਨਾ ਮੰਨਿਆ ਜਾਂਦਾ ਆ, ਤੇ ਸਾਡੇ ਪ੍ਰਭੂ ਯਿਸੂ ਮਸੀਹ ਦਾ ਆਗਮਨ ਹੋਇਆ ਔਰ ਅੱਜ ਡਾਇਸਿਸ ਆਫ ਚੰਡੀਗੜ੍ਹ ਨੇ ਬਹੁਤ ਵੱਡਾ ਇੱਕ ਮੇਲਾ ਕਰਦੇ ਨੇ, ਜਿੱਥੋਂ ਪੰਜਾਬ ਦੇ ਲੋਕ ਆਉਂਦੇ ਨੇ ਔਰ ਅਸੀਂ ਵੀ ਸਾਰੇ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਇੱਕ ਸੰਦੇਸ਼ ਲੋਕਾਂ ਨੂੰ ਤੱਕ ਪਹੁੰਚਾ ਸਕੀਏ ਕਿ 14 ਤਰੀਕ ਨੂੰ ਇੱਕ ਬਹੁਤ ਵੱਡੀ ਗ੍ਰੈਂਡ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਹੈ। ਸਾਰੇ ਡਿਨੋਮੀਨੇਸ਼ਨ, ਸਾਰੇ ਚਰਚਿਸ ਔਰ ਸਾਰਾ ਮਸੀਹ ਭਾਈਚਾਰਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਲੋਕਾਂ ਨੂੰ ਪ੍ਰਭੂ ਯਿਸੂ ਮਸੀਹ ਦਾ ਪੈਗਾਮ ਪੇਸ਼ ਕਰਨਗੇ। Thank you.